ਪਿਛਲੇ ਸਾਲ 2023 ਚ 4.31 ਲੱਖ ਵੂਮਨ ਐਟਰੋਸਿਟੀਜ਼ ਜਾਂ ਵੂਮਨ ਸੈਕਸੁਅਲ ਹਰਾਸਮੈਂਟ ਦੇ ਕੇਸਿਸ ਉੱਥੇ ਦਰਜ ਹੋਏ। ਔਰ ਉੱਥੇ ਦੀ ਪੁਲਿਸ ਦਾ ਜਿਹੜਾ ਟਰੈਕ ਰਿਕਾਰਡ ਹੈ, ਜਿੱਥੇ ਲੈ ਕੇ ਮਮਤਾ ਬੈਨਰਜੀ ਕਹਿੰਦੀ ਕਿ ਅਸੀਂ ਇਨਸਾਫ ਦਿਲਾਵਾਂਗੇ, ਕਨਵਿਕਸ਼ਨ ਰੇਟ ਕੁੱਲ ਮਿਲਾ ਕੇ 2.7% ਹੈ ਸਿਰਫ। ਜਿਹੜੀ ਗੱਲ ਇਹ ਪੂਰੇ ਮਾਮਲੇ 'ਚ ਨਿਕਲ ਕੇ ਆ ਰਹੀ ਕਿ ਮਮਤਾ ਸਰਕਾਰ ਕਿਸੇ ਨਾ ਕਿਸੇ ਨੂੰ ਉੱਥੇ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਜਿਹੜਾ ਉਹਦੀ ਰਿਪੋਰਟ ਆਈ ਹੈ, ਆਟੋਪਸੀ ਰਿਪੋਰਟ ਜਿਹੜੀ ਉਹਦੀ ਹੋਈ ਹੈ ਬਾਅਦ ਵਿੱਚ, ਉਹਦੇ 'ਚ 150 ਗ੍ਰਾਮ ਸੀਰਮ ਪਾਏ ਗਏ ਨੇ ਆਦਮੀ ਦੇ, ਔਰ ਉਹ ਕਲੀਅਰਲੀ ਇੰਡੀਕੇਟ ਕਰਦੇ ਨੇ ਕਿ ਇਹ ਇਕੱਲੇ ਆਦਮੀ ਦਾ ਨਹੀਂ, ਗੈਂਗ ਰੇਪ ਦਾ ਮਾਮਲਾ ਹੈ। ਇਹ ਲੀਗਲੀ ਪ੍ਰੂਵਨ ਚੀਜ਼ਾਂ ਨੇ, ਟਰੈਕ ਤੁਸੀਂ ਸਾਰੇ ਕਾਬਿਲ ਲੋਕ ਹੋ, ਚੈੱਕ ਕਰ ਸਕਦੇ ਹੋ ਕਿ ਜਿਹੜੀ ਗੱਲ ਮੈਂ ਕਹਿ ਰਿਹਾ ਉਹ ਠੀਕ ਹੈ, ਨਹੀਂ ਠੀਕ। ਔਰ ਮਮਤਾ ਬੈਨਰਜੀ ਕਿਸੇ ਇੱਕ ਬੰਦੇ ਨੂੰ ਫੜ ਕੇ, ਉਹ ਵੀ ਦੋਸ਼ੀ ਹੈ, ਫੜ ਕੇ ਉਸ ਤੋਂ ਬਾਅਦ ਕਹਿ ਦੇ ਕਿ ਨਹੀਂ ਨਹੀਂ ਨਹੀਂ, ਇਹ ਤੇ ਬਸ ਹੋ ਗਿਆ, ਸਾਡਾ ਫੈਸਲਾ ਹੋ ਗਿਆ। ਫਿਰ ਜਦ ਮਾਮਲਾ ਸੀਬੀਆਈ ਕੋਲ ਜਾਂਦਾ, ਫਿਰ ਇਹ ਕਹਿੰਦੀ ਨਹੀਂ ਨਹੀਂ, ਹੁਣ ਸੀਬੀਆਈ ਸੰਡੇ ਤੱਕ ਉਹਨੂੰ ਫਾਂਸੀ ਲਾ ਦੇਵੇ, ਹੁਣ ਸੀਬੀਆਈ ਉਹਨੂੰ ਸੰਡੇ ਤੱਕ ਫਾਂਸੀ ਲਾ ਦੇਵੇ ਬੰਦੇ ਨੂੰ। ਉਹਨੂੰ ਵੀ ਪਤਾ ਸਟੇਟ ਦੀ ਹੋਮ ਮਿਨਿਸਟਰ ਹੈ, ਸਟੇਟ ਦੀ ਚੀਫ ਮਿਨਿਸਟਰ ਹੈ, ਕਿ ਫਾਂਸੀ ਇੱਦਾਂ ਨਹੀਂ ਲੱਗਦੀ। ਔਰ ਸੀਬੀਆਈ ਨੇ ਆਪਣੀ ਜਾਂਚ ਸ਼ੁਰੂ ਨਹੀਂ ਕੀਤੀ ਸੀ, ਹਾਲੇ ਜਾਂਚ ਸ਼ੁਰੂ ਕੀਤੇ ਕੁਝ ਘੰਟੇ ਹੀ ਹੋਏ ਸਨ, ਮਤਲਬ ਇੱਕ ਸ਼ਾਮ ਪਹਿਲੇ, ਮਤਲਬ ਹਾਰਡਲੀ 12 ਘੰਟੇ ਹੋਏ ਸਨ, 12 ਘੰਟੇ ਵੀ ਪੂਰੇ ਨਹੀਂ ਹੋਏ ਸਨ। ਜਿਸ ਪ੍ਰਕਾਰ ਦਾ ਮਾਮਲਾ, ਜਿਸ ਪ੍ਰਕਾਰ ਦੀ ਉੱਥੇ ਤੋੜ ਫੋੜ, ਜਿਸ ਪ੍ਰਕਾਰ ਦਾ ਉੱਥੇ ਦੰਗਾ, ਜਿਸ ਪ੍ਰਕਾਰ ਦਾ ਉੱਥੇ ਸਬੂਤਾਂ ਨੂੰ ਮਿਟਾਉਣ ਦੀ ਜਿਹੜੀ ਸਾਜ਼ਿਸ਼ ਟੀਐਮਸੀ ਨੇ ਰਚੀ, ਉਹ ਦਿਖਦਾ ਸੀ ਕਿ ਟੀਐਮਸੀ ਨਹੀਂ ਚਾਹੁੰਦੀ ਕਿ ਇਹ ਮਾਮਲੇ ਦੀ ਜਾਂਚ ਠੀਕ ਹੋਏ। ਨਹੀਂ ਤੇ ਉੱਥੇ ਦੇ ਡਾਕਟਰਸ ਪ੍ਰੋਟੈਸਟ ਕਰ ਰਹੇ ਸਨ, ਸ਼ਾਂਤੀ ਨਾਲ ਡਾਕਟਰਸ ਬੈਠੇ ਸਨ, ਔਰ ਪੂਰੇ ਦੇਸ਼ ਵਿੱਚ ਕਾਲ ਸੀ ਡਾਕਟਰਸ ਦੇ ਪ੍ਰੋਟੈਸਟ ਦੀ, ਪੂਰੇ ਦੇਸ਼ ਵਿੱਚ ਰਾਤ ਦੀ ਵਿਜਲ, ਮਤਲਬ 14 ਅਗਸਤ ਦੀ ਪੂਰੇ ਦੇਸ਼ ਦੀ ਕਾਲ ਸੀ ਰਾਤ ਦੀ, 15 ਅਗਸਤ ਔਰ 14 ਅਗਸਤ ਰਾਤ ਦੀ ਵਿਚਕਾਰ। ਉਸ ਵੇਲੇ ਕਿੱਦਾਂ ਉੱਥੇ ਜਾ ਕੇ ਕਾਲਜ ਵਿੱਚ ਜਾ ਕੇ ਤੋੜ ਫੋੜ ਹੁੰਦੀ ਹੈ, ਕਿੱਦਾਂ ਕਾਲਜ ਜਾ ਕੇ ਕੈਮਰੇ ਭੰਨੇ ਜਾਂਦੇ ਨੇ, ਕਿੱਦਾਂ ਕਾਲਜ ਦਾ ਡੀਵੀਆਰ ਤੋੜਿਆ ਜਾਂਦਾ ਹੈ, ਕਿੱਦਾਂ ਜਿੱਥੇ ਰੇਪ ਹੋਇਆ ਉੱਥੇ ਕਿੱਦਾਂ ਇਹ ਲੋਕੀ ਪਹੁੰਚ ਜਾਂਦੇ ਨੇ, ਉੱਥੇ ਜਾ ਕੇ ਕਿੱਦਾਂ ਤੋੜ ਫੋੜ ਕਰਦੇ ਨੇ।
ਇਹ ਦਿਖਦਾ ਹੈ ਕਿ ਉੱਥੇ ਦੀ ਸਰਕਾਰ ਦੀ ਮਨਸ਼ਾ ਕੀ ਹੈ। ਉਹ ਫਿਰ ਸਰਕਾਰ ਦੀ ਬੇਸ਼ਰਮੀ ਇਸ ਹੱਦ ਤੱਕ, ਮਮਤਾ ਬੈਨਰਜੀ ਦੀ ਬੇਸ਼ਰਮੀ ਇਸ ਹੱਦ ਤੱਕ ਕਿ ਬਾਅਦ ਵਿੱਚ ਬਿਆਨ ਦਿੰਦੀ ਨੇ ਕਿ ਇਹ ਵਾਮ ਔਰ ਰਾਮ ਦਾ ਕੰਮ ਹੈ। ਇਹ ਵੀ ਵਿਖਦਾ ਕਿ ਉਹਨਾਂ ਦੀ ਨਫ਼ਰਤ ਹਿੰਦੂਆਂ ਪ੍ਰਤੀ ਜਾਂ ਰਾਮ ਪ੍ਰਤੀ ਕਿੰਨੀ ਹੈ, ਇਹ ਵੀ ਵਿਖਦੀ ਹੈ। ਕਹਿਣਾ ਸੀ, ਕਹਿ ਸਕਦੀ, ਅਗਰ ਉਹਨੇ ਸਾਡੇ ਤੇ ਇਲਜ਼ਾਮ ਲਾਣਾ ਸੀ, ਕਹਿੰਦੀ ਵਾਮ ਔਰ ਬੀਜੇਪੀ ਦਾ ਕੰਮ ਹੈ, ਪੋਲੀਟੀਕਲ ਬਿਆਨ ਦੇ ਸਕਦੇ ਸਨ, ਪਰ ਰਾਮ ਸ਼ਬਦ ਕਹਿਣਾ ਮਤਲਬ ਉਹ ਕਿਸੇ ਇੱਕ ਵੋਟ ਬੈਂਕ ਨੂੰ ਮੱਦੇਨਜ਼ਰ ਰੱਖਦੇ ਹੋਏ ਕਹਿ ਰਹੀ ਨੇ। ਇਹ ਉੱਦਾਂ ਦਾ ਹੀ ਮਾਮਲਾ ਜਦ ਕਿਸੇ ਨੇ ਉੱਥੇ ਜੈ ਸ਼੍ਰੀ ਰਾਮ ਦਾ ਨਾਰਾ ਲਗਾਇਆ ਸੀ, ਇਹਨਾਂ ਦਾ ਕਾਰ ਜਾਰੀ ਸੀ, ਜੈ ਸ਼੍ਰੀ ਰਾਮ ਦਾ ਨਾਰਾ ਲਗਾਇਆ ਸੀ ਤੇ ਗੱਡੀ 'ਚ ਉਤਰ ਕੇ ਲੋਕਾਂ ਨੂੰ ਅਰੈਸਟ ਕਰਾਤਾ ਸੀ। ਇਹ ਸੋਚ ਜਿਹੜੀ ਹਿੰਦੂ ਵਿਰੋਧੀ ਜਾਂ ਜਿਹੜੀ ਦੇਸ਼ ਦੀ ਸੰਸਕ੍ਰਿਤੀ ਵਿਰੋਧੀ, ਕੋਈ ਰਾਮ ਕੋਈ ਕਿਸੇ ਇੱਕ ਧਰਮ ਦੇ ਨਾਲ ਜੁੜੇ ਨਹੀਂ ਜੀ, ਇਸ ਦੇਸ਼ ਦੀ ਸੰਸਕ੍ਰਿਤੀ ਨਾਲ ਜੁੜਿਆ ਨਾਮ ਹੈ। ਪਰ ਕਹਿੰਦੇ ਵਾਮ ਔਰ ਰਾਮ ਦਾ ਕੰਮ ਹੈ। ਜਿਹੜੇ ਉੱਥੇ ਘਟਨਾ ਚੱਕਰ ਹੋਇਆ, ਜਿਹੜਾ 14 ਔਰ 15 ਅਗਸਤ ਦੀ ਰਾਤ ਨੂੰ ਉੱਥੇ ਦੰਗਾ ਹੋਇਆ, ਉਹਨੂੰ ਲੈ ਕੇ ਕਹਿਣਾ। ਮੈਂ ਅਗਰ ਇੱਕ ਪਕਸ਼ ਉਹਦਾ ਇਹ ਮੰਨ ਵੀ ਲਵਾਂ ਤਾਂ ਫਿਰ ਵੀ ਉਹਨੂੰ ਅਸਤੀਫਾ ਦੇਣਾ ਚਾਹੀਦਾ ਹੈ ਔਰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ ਕਿ ਸਟੇਟ ਦੀ ਜਿਹੜੀ ਇੰਟੈਲੀਜੈਂਸ ਹੈ, ਸਟੇਟ ਦੀ ਜਿਹੜੀ ਸੀਆਈਡੀ ਹੈ, ਉਹਦੀ ਸਿੱਧੀ ਜ਼ਿੰਮੇਵਾਰੀ ਸਟੇਟ ਦੇ ਹੋਮ ਮਿਨਿਸਟਰ ਔਰ ਮੁੱਖ ਮੰਤਰੀ ਕੋਲ ਹੈ। ਇਹਦਾ ਮਤਲਬ ਸਟੇਟ ਦਾ ਜਿਹੜਾ ਇੰਟੈਲੀਜੈਂਸ ਨੈਟਵਰਕ ਫੇਲ ਹੋ ਗਿਆ ਔਰ ਇਸ ਹੱਦ ਤੱਕ ਫੇਲ ਹੋ ਗਿਆ ਕਿ ਉੱਥੇ ਜਾ ਕੇ ਤੋੜ-ਫੋੜ ਕਰਤੀ, ਸਬੂਤ ਮਿਟਾਤੇ। ਇਹ ਵਿਖਦਾ ਹੈ ਕਿ ਕਿਧਰੇ ਨਾ ਕਿਧਰੇ ਸਰਕਾਰ ਕਿਸੇ ਇੱਕ ਵੱਡੇ ਆਦਮੀ ਨੂੰ, ਕੋਈ ਨਾ ਕੋਈ ਉਹਨਾਂ ਦਾ ਆਪਣੇ ਜਾਣ ਪਛਾਣ ਵਾਲਾ, ਹੋ ਸਕਦਾ ਟੀਐਮਸੀ ਦਾ ਕੋਈ ਵੱਡਾ ਲੀਡਰ ਹੋਏ, ਹੋ ਸਕਦਾ ਟੀਐਮਸੀ ਦਾ ਕੋਈ ਵੱਡੇ ਲੀਡਰ ਦਾ ਬੱਚਾ ਹੋਏ, ਕਿਸੇ ਨਾ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਸਰਕਾਰ ਉੱਥੇ ਕਰ ਰਹੀ ਹੈ। ਕਿਸੇ ਨਾ ਕਿਸੇ ਦੇ ਪੱਖ 'ਚ ਸਰਕਾਰ ਉੱਥੇ ਸਾਰੇ ਐਕਸ਼ਨ ਲੈ ਰਹੀ ਹੈ। ਨਹੀਂ ਤੇ ਜਿਸ ਪ੍ਰਕਾਰ ਸਾਰਾ ਮਾਮਲਾ ਹੋਇਆ, ਪਹਿਲੇ ਸੁਸਾਈਡ ਕਹਿਣਾ, ਫਿਰ ਉਸ ਤੋਂ ਬਾਅਦ ਇੱਕ ਰੇਪਿਸਟ ਨੂੰ ਫੜ ਲੈਣਾ ਔਰ ਕਹਿਣਾ ਕਿ ਮਾਮਲਾ ਹੋ ਗਿਆ, ਖਤਮ ਹੋ ਗਿਆ ਸਾਡਾ ਮਾਮਲਾ। ਉਸ ਬਿਟੀਆ ਦੇ ਅੱਖਾਂ 'ਚੋਂ ਖੂਨ ਨਿਕਲਦਾ ਪਿਆ ਸੀ, ਉਹਦੇ ਜ਼ਬਾਨ ਤੋਂ ਖੂਨ ਨਿਕਲਦਾ ਪਿਆ ਸੀ, ਉਹਦੀ ਟੰਗਾਂ 180 ਡਿਗਰੀ ਤੇ ਫਾੜਤੀਆਂ ਗਈਆਂ ਸਨ। 180 ਡਿਗਰੀ ਤੇ ਦੱਸੋ ਕਿੰਨਾ ਘਿਨੌਣਾ ਕੰਮ ਸੋਚਿਆ ਹੋਣਾ ਕਿਸੇ, ਅਸੀਂ ਸੋਚ ਨਹੀਂ ਸਕਦੇ ਜੀ। ਉਹਦੇ ਪੈਲਵਿਕ ਸਿਸਟਮ ਦੀ 180 ਡਿਗਰੀ ਦੀ ਟੰਗਾਂ ਫੜੀਆਂ ਗਈਆਂ। ਉਹ ਕੋਈ ਇਕੱਲਾ ਆਦਮੀ, ਔਰ ਉਹ ਲੱਗਦਾ ਕਿ ਉਹ ਬਿਟੀਆ ਨੇ ਚੀਖੀ ਚਲਾਈ ਨਹੀਂ ਹੋਏਗੀ, ਉਹਨੇ ਰਿਐਕਟ ਨਹੀਂ ਕੀਤਾ ਹੋਏਗਾ।
ਉਹ ਇਕੱਲੇ ਆਦਮੀ ਦਾ ਕੰਮ ਨਹੀਂ ਹੋ ਸਕਦਾ, ਪਰੰਤੂ ਸਰਕਾਰ ਢੱਕਣ ਤੇ ਲੱਗੀ ਸੀ, ਫੜ ਲਿਆ ਜੀ, ਫੜ ਲਿਆ ਬੰਦੇ। ਉਹ ਬੰਦੇ ਨੇ ਕਿਹਾ ਹਾਂ ਮੈਂ ਕੀਤਾ ਜੀ, ਉਹਨੇ ਵੀ ਐਕਸੈਪਟ ਕਰ ਲਿਆ ਫਟਾਫਟ। ਤੇ ਕਿਤੇ ਨਾ ਕਿਤੇ ਸਰਕਾਰ ਆਪਣੇ ਕਿਸੇ ਆਫਿਸ ਬੇਅਰਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਆਪਣੇ ਕਿਸੇ ਵੱਡੇ ਅਹੁਦੇਦਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਨਹੀਂ ਤੇ ਸਰਕਾਰ ਇੰਨੀ ਜਲਦੀ ਸਾਰੇ ਮਾਮਲੇ ਨੂੰ ਢੱਕਣ ਦੀ ਕੋਸ਼ਿਸ਼ ਨਾ ਕਰਦੀ, ਸੀਬੀਆਈ ਨੂੰ ਦੇਣ ਤੋਂ ਮਨਾ ਨਹੀਂ ਕਰਦੀ। ਔਰ ਸੀਬੀਆਈ ਤੋਂ ਜਾਣ ਤੋਂ ਬਾਅਦ ਫਿਰ ਉਸ ਪ੍ਰਕਾਰ ਦਾ ਜਿਹੜਾ ਉੱਥੇ ਦੰਗਾ ਕਰਾਇਆ, ਜਿਹੜਾ ਉੱਥੇ ਜਾ ਕੇ ਸਾਰਾ ਤੋੜ ਫੋੜ ਕਰਾਈ, ਜਿਹੜਾ ਉੱਥੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ, ਉਹ ਸਰਕਾਰ ਕਰਾਂਦੀ ਨਾ। ਸਾਡਾ ਬੜਾ ਕਲੀਅਰ ਕਹਿਣਾ ਹੈ, ਇਹ ਇਸ਼ੂ ਪੋਲੀਟੀਕਲ ਇਸ਼ੂ ਨਹੀਂ ਹੈਗਾ। ਇਸ ਤੇ ਸਾਰੀ ਪਾਰਟੀਆਂ ਨੂੰ ਇਕੱਠੇ ਆਉਣਾ ਚਾਹੀਦਾ। ਅਫਸੋਸ ਹੈ ਕਿ ਕੁਝ ਲੋਕਾਂ ਨੂੰ ਸਿਲੈਕਟਿਵ ਗੱਲ ਦਿਮਾਗ ਵਿੱਚ ਆਉਂਦੀ ਹੈ। ਰਾਹੁਲ ਗਾਂਧੀ ਜਦ ਹਾਥਰਸ ਦਾ ਮਾਮਲਾ ਹੋਇਆ ਸੀ ਤਾਂ ਛਾਤੀ ਠੋਕ ਕੇ ਕਹਿੰਦੇ ਸਨ ਕਿ ਕਿਹੜੀ ਤਾਕਤ ਹੈ ਮੈਨੂੰ ਹਾਥਰਸ ਜਾਣ ਤੋਂ ਰੋਕ ਲੇਗੀ। ਯਾਦ ਹੈ ਨਾ ਕਿਹਾ ਸੀ, ਕਿਹੜੀ ਕੌਣ ਸੀ ਤਾਕਤ ਹੈ ਮੁਝੇ ਹਾਥਰਸ ਜਾਣੇ ਸੇ ਰੋਕ ਲੇਗੀ। ਹੁਣ ਕਿਹੜੀ ਰਾਖਸ਼ੀ ਤਾਕਤ ਹੈ ਜਿਹੜੀ ਤੈਨੂੰ ਉੱਥੇ ਕਲਕੱਤੇ ਜਾਣ ਤੋਂ ਰੋਕ ਰਹੀ ਹੈ? ਹੁਣ ਵੀ ਤਾਂ ਕੋਈ ਨਾ ਕੋਈ ਤੇਰੇ ਅੰਦਰ ਰਾਖਸ਼ ਉਤਰਿਆ ਜਿਹੜਾ ਤੈਨੂੰ ਕਲਕੱਤੇ ਜਾਣ ਤੋਂ ਰੋਕ ਰਿਹਾ ਜੀ। ਸਾਰਾ ਆਪੋਜੀਸ਼ਨ ਚੁੱਪ ਹੈ। ਔਰ ਇਹੋ ਜਿਹਾ ਇਸ਼ੂ ਜਿੱਥੇ ਸਭ ਨੂੰ ਇਕੱਠੇ ਮਿਲ ਕੇ ਐਕਟ ਔਰ ਰਿਐਕਟ ਕਰਨਾ ਚਾਹੀਦਾ। ਸਭ ਨੂੰ ਵਿਖ ਰਿਹਾ ਕਿ ਮਮਤਾ ਬੈਨਰਜੀ ਕਿਸੇ ਨੂੰ ਬਚਾਉਣ ਦੀ, ਆਪਣੇ ਇੱਥੇ ਤੇ ਕਿਸੇ ਵੱਡੇ ਆਫਿਸ ਬੇਅਰਰ ਨੂੰ, ਵੱਡੇ ਪਦਾਧਿਕਾਰੀ ਨੂੰ, ਸਰਕਾਰ ਦੇ ਕਿਸੇ ਵੱਡੇ ਮੁਲਾਜ਼ਮ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤਦੀ ਕਰਕੇ ਪ੍ਰਿੰਸੀਪਲ ਨੂੰ ਸਸਪੈਂਡ ਨਹੀਂ ਕੀਤਾ, ਉਹਨੂੰ ਔਨ ਲੀਵ ਭੇਜਤਾ। ਪਹਿਲੇ ਉਹਨੂੰ ਉਹਦੀ ਨੌਕਰੀ ਟ੍ਰਾਂਸਫਰ ਕੀਤੀ ਔਰ ਅੱਛੇ ਕਾਲਜ ਟ੍ਰਾਂਸਫਰ ਕਰਤੀ, ਵੱਡੇ ਕਾਲਜ ਟ੍ਰਾਂਸਫਰ ਕਰਤੀ। ਜਦ ਪ੍ਰੈਸ਼ਰ ਪਿਆ ਤੇ ਉਹਨੂੰ ਔਨ ਲੀਵ ਭੇਜਤਾ। ਹਾਲੇ ਤੱਕ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਫਿਰ ਪੁਲਿਸ ਆ ਕੇ ਕਹਿੰਦੀ ਹੈ, ਉੱਥੇ ਦਾ ਡੀਜੀਪੀ ਕਹਿੰਦਾ, ਉਹ ਡੀਜੀਪੀ ਜਿਹੜਾ ਖੁਦ ਭ੍ਰਸ਼ਟਾਚਾਰ ਦੇ ਮਾਮਲੇ 'ਚ ਇਨਵੋਲਵਡ ਹੈ, ਉਹ ਆ ਕੇ ਕਹਿੰਦਾ हम तो ठीक कर रहे थे, ये पुलिस से लेकर आपने सीबीआई को क्यों दे दिया मामला? ਅਗਰ ਠੀਕ ਕਰ ਰਹੇ ਹੁੰਦੇ ਤੇ ਜਿਹੜੇ ਉੱਥੇ ਘਟਨਾ ਹੋਈ ਉਸ ਜਗ੍ਹਾ ਨੂੰ ਸੀਲ ਕਰਦੇ, ਉਹ ਜਗ੍ਹਾ ਨੂੰ ਇਸ ਤਰ੍ਹਾਂ ਸੀਲ ਕਰਦੇ ਕਿ ਕੋਈ ਬਾਹਰ ਦਾ ਆਦਮੀ ਉੱਥੇ ਪਰਿੰਦਾ ਪਰ ਨਾ ਮਾਰ ਸਕਦਾ, ਤਾਂ ਕਿ ਉਹਦੀ ਜਾਂਚ ਠੀਕ ਹੋ ਪਾਉਂਦੀ। ਇਸ ਕਰਕੇ ਸਾਡਾ ਬੜਾ ਕਲੀਅਰ ਆਰੋਪ ਹੈ ਔਰ ਬੜਾ ਕਲੀਅਰ ਕਹਿਣਾ ਹੈ ਕਿ ਇਹ ਘਟਨਾ ਨੇ ਪੂਰੇ ਦੇਸ਼ ਨੂੰ ਸ਼ਰਮਸਾਰ ਕੀਤਾ ਹੈ।
ਕਿਉਂਕਿ ਉਹੀ ਡਾਕਟਰ ਸਾਡੀ ਚਿੰਤਾ ਕਰਦੇ ਨੇ ਔਰ ਉਨ ਡਾਕਟਰਸ ਨਾਲ ਇਹੋ ਜਿਹੀ ਘਟਨਾ ਅਗਰ ਹੁੰਦੀ ਹੈ, ਇਹ ਉਹੀ ਡਾਕਟਰਸ ਨੇ ਜਿਨ੍ਹਾਂ ਨੇ ਕਰੋਨਾ 'ਚ ਆਪਣੀ ਜਾਨ ਤੇ ਖੇਲ ਕੇ ਸਾਡੀ ਜਾਨਾਂ ਜੇ ਬਚਾਈਆਂ ਨੇ। ਇਹ ਡਾਕਟਰਸ ਨੇ ਜਿਹਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਕਰੋਨਾ 'ਚ। ਅਗਰ ਮੈਨੂੰ ਫਿਗਰ ਠੀਕ ਨਹੀਂ ਯਾਦ, ਪਰ ਕਈ ਸੌ ਡਾਕਟਰਾਂ ਦੀ ਡੈਥ ਹੋ ਗਈ ਸੀ ਸਿਰਫ ਇਸ ਕਰਕੇ ਸਾਡੇ ਲੋਕਾਂ ਦੀ ਜਾਨ ਬਚ ਪਾਏ। ਔਰ ਅੱਜ ਅਸੀਂ ਉਹਨਾਂ ਦੀ ਜਾਨ ਨਹੀਂ ਬਚਾ ਪਾਵਾਂਗੇ, ਇਹ ਠੀਕ ਨਹੀਂ ਮਾਮਲਾ। ਔਰ ਫਿਰ ਉਸ ਤੋਂ ਬਾਅਦ ਜਾਂਚ ਵੀ ਠੀਕ ਨਹੀਂ ਹੋਣ ਦੇਵਾਂਗੇ, ਇਹ ਠੀਕ ਨਹੀਂ ਮਾਮਲਾ। ਔਰ ਉਸ ਤੋਂ ਬਾਅਦ ਫਿਰ ਅਸੀਂ ਜਾਣ ਕੇ ਲੋਕੀ ਭੇਜ ਕੇ ਉਹ ਜਿੱਥੇ ਘਟਨਾ ਹੋਈ ਉੱਥੋਂ ਸਬੂਤ ਮਿਟਾਉਣ ਦੀ ਕੋਸ਼ਿਸ਼ ਕਰਾਂਗੇ, ਇਹ ਤੇ ਸਭ ਤੋਂ ਵੱਡਾ ਪਾਪ ਹੈ। ਔਰ ਇਸ ਪਾਪ ਦਾ ਅਗਰ ਸਭ ਤੋਂ ਵੱਡਾ ਕੋਈ ਭਾਗੀਦਾਰ ਹੈ, ਕੋਈ ਆਰੋਪੀ ਹੈ, ਤੇ ਮਮਤਾ ਬੈਨਰਜੀ ਹੈ। Mamata Banerjee must resign with immediate effect. She has no right to continue as a chief minister, as a home minister, as the only woman chief minister of the state. She has put the complete nation to the shame. By her conduct, the way she has conducted the complete process of inquiry, ਪੂਰਾ ਦੇਸ਼ ਅੱਜ ਇਸ ਗੱਲ ਤੋਂ ਸ਼ਰਮਸਾਰ ਹੈ। Any questions, I will like to answer those.
ये सर, आरपी सिंह जी, जो हमला हॉस्पिटल में हुआ, उसको लेकर ममता बनर्जी ने ये कहा कि ये तो राम और वाम का काम है। इस स्टेटमेंट को आप कैसे देखते हैं?
मैंने कहा, उनको राजनीतिक स्टेटमेंट देनी थी तो कहते ना राम और भाजपा का, वाम और भाजपा का, लेफ्ट और बीजेपी का काम है। वो जानकर शरारत कर रही हैं, वो जानकर। और मेरा उनकी स्टेटमेंट से लगता है कि कोई ना कोई किसी एक कम्युनिटी का आदमी है जिसको बचाने की कोशिश कर रही हैं। कोई जब कल सीबीआई की जांच के बाद कोई व्यक्ति इस प्रकार का पकड़ा जाएगा, कहेगी देखो मैं तो कह रही थी। उनका जो राम विरोधी, जो इस देश की मूल संस्कृति विरोधी जो विचार है, ये वही है जो दुर्गा पूजा में के बाद दुर्गा विसर्जन रोकती है, कोर्ट के ऑर्डर के बाद दुर्गा विसर्जन करने का मौका मिलता है। ਮੈਂ ਕਦੀ ਸੋਚਿਆ ਨਹੀਂ ਕਦੀ ਕਿ ਬੰਗਾਲ ਵਿੱਚ ਦੁਰਗਾ ਪੂਜਾ ਤੋਂ ਬਾਅਦ ਦੁਰਗਾ ਵਿਸਰਜਨ ਕੋਰਟ ਦੇ ਆਰਡਰ ਤੋਂ ਬਾਅਦ ਲੈਣਾ ਪੈਂਦਾ ਹੈ। तो वो दिखता है कि उनकी सोच क्या है। परंतु जो मूल बात है, as a state home minister and as state chief minister, it was her responsibility. As head of the intelligence of the state, it was her responsibility to safeguard that place where the crime happened. ਉੱਥੇ ਉਹ ਜਗ੍ਹਾ ਬਿਲਕੁਲ ਸੇਫ ਰਹਿੰਦੀ, ਇਹ ਉਹਦੀ ਰਿਸਪੌਂਸਿਬਿਲਟੀ ਸੀ। ਕੋਈ ਜਿੱਥੇ ਕ੍ਰਾਈਮ ਹੋਇਆ, ਉਹ ਉੱਥੋਂ ਹੀ ਸਾਰੇ ਕਲੂ ਮਿਲਨੇ ਸਨ। ਉਹ ਕ੍ਰਾਈਮ ਸਪੌਟ ਨੂੰ ਖਰਾਬ ਕਰਨ ਵਾਸਤੇ ਇਹ ਸਾਰਾ ਕਰਾਇਆ ਗਿਆ। ਔਰ ਮੇਰਾ ਕਲੀਅਰ ਆਰੋਪ ਹੈ ਕਿ ਇਹ ਉਹਨਾਂ ਦੀ ਮਰਜ਼ੀ ਨਾਲ ਹੋਇਆ, ਉਹਨਾਂ ਦੇ ਵਰਕਰਸ ਨੇ ਕੀਤਾ ਔਰ ਜਾਣਬੁੱਝ ਕਰ ਕੀਤਾ, ਔਰ ਇਸ ਕਰਕੇ ਕੀਤਾ ਕਿ ਕਿਸੇ ਨਾ ਕਿਸੇ ਨੂੰ ਆਪਣੇ ਸਿਸਟਮ ਦੇ ਕਿਸੇ ਇੱਕ ਵੱਡੇ ਆਦਮੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Thank you.
ਕੱਲ 15 ਅਗਸਤ ਨੂੰ ਆਰਪੀ ਸਿੰਘ ਜੀ, ਕੱਲ 15 ਅਗਸਤ ਨੂੰ ਮੁੱਖ ਮੰਤਰੀ ਜਿਹੜੇ।
ਬੁਲਟ ਪ੍ਰੂਫ ਕੈਬਨ 'ਚ ਸਪੀਚ ਹੋਈ, ਕਾਫੀ ਚਰਚਾ ਹੈ, ਕਿਵੇਂ ਦੇਖਦੇ ਹੋ ਇਸ ਚੀਜ਼?
15 ਅਗਸਤ ਤੱਕ।
Bhagwant Mann ਨੇ ਕੱਲ ਬੁਲਟ ਪ੍ਰੂਫ ਦੇ ਅੰਦਰ ਸਪੀਚ ਦਿੱਤੀ, ਫਸਟ ਟਾਈਮ ਕਰ।
ਸੀਐਮ ਨੇ ਸਪੀਚ ਕੀਤੀ ਬੁਲਟ ਪ੍ਰੂਫ ਸ਼ੀਸ਼ੇ 'ਚ।
ਚਲੋ, ਸਿਕਿਉਰਿਟੀ ਦਾ ਇਸ਼ੂ ਹੈ, ਪਰ ਜਿਹੜਾ ਵੱਡਾ ਇਸ਼ੂ ਅੱਜ ਇਹ ਵਾਲਾ ਇਸ਼ੂ ਹੈ। ਮੈਂ ਮਤਲਬ ਉੱਤੇ ਟਿੱਪਣੀ ਅਲੱਗ ਕਰ ਸਕਦਾ, ਪਰੰਤੂ ਮੈਂ ਅੱਜ ਫੋਕਸ ਮੇਰਾ ਸੱਚੀ ਮਤਲਬ ਤੁਸੀਂ ਸੋਚ, ਮਤਲਬ just imagine woman pulled apart 100, ਮਤਲਬ ਤੁਹਾਡੀ ਲੱਤਾਂ ਇਸ ਤਰ੍ਹਾਂ ਨਹੀਂ ਖੁੱਲਦੀਆਂ ਜੀ। This is what, 45 degree. You open 180 degree. What she would have undergone, ਉਹਦੇ ਨਾਲ ਕੀ ਵਾਪਰਿਆ ਹੋਣਾ ਹੈ। ਔਰ ਉਹ ਕਹਿੰਦੇ ਨੇ ਇੱਕ ਬੰਦੇ ਨੇ ਕੀਤਾ, ਮਤਲਬ ਤੁਸੀਂ ਤਾਕਤ ਲਾ ਲਓ, ਅੱਛੇ ਅੱਛਾ ਤਾਕਤ ਵਾਲਾ ਬੰਦਾ ਉਠਾ ਲਓ, ਇੱਕ ਬੰਦਾ ਨਹੀਂ ਕਰ ਸਕਦਾ ਜੀ ਇਹ ਕੰਮ। You can imagine this. So let's confine to this, and then we are very clear, she must resign as a state chief minister. She has to go.
ਬਹੁਤ ਬਹੁਤ ਧੰਨਵਾਦ। Please join us for lunch.
Sir, एक सवाल आप ही आप पंजाब आए आज एक नहीं, इसके इसी से जुड़ा, इसके अलावा ये एनएचआई वाला इशू चल रहा है सर, एक छोटा सा।
Sir, इसके अलावा नहीं, इसके अलावा नहीं, इसके अलावा नहीं सर, इसके अलावा नहीं।